Aone punjabi T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਜੀ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਬਟਾਲਾ ਤੋਂ, ਜਿੱਥੇ ਕਿ ਦੋ ਧਿਰਾਂ ਦੇ ਵਿੱਚ ਸ਼ਰੇਆਮ ਫਾਇਰਿੰਗ ਕੀਤੀ ਗਈ ਹੈ। ਇਹ ਕੀ ਆਖਰ ਕੀ ਹੋਇਆ ਸਾਰਾ ਮਸਲਾ, ਇਸ ਪੂਰੀ ਖਬਰ ਦੀ ਅਪਡੇਟ ਲੈਂਦੇ ਹਾਂ। ਸਾਡੇ ਨਾਲ ਜੁੜੇ ਹੈ ਬਟਾਲਾ ਤੋਂ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਜੀ, ਉਹਨਾਂ ਤੋਂ ਪੁੱਛਦੇ ਹਾਂ ਵੀ ਆਖਰ ਇਹ ਗੋਲੀਆਂ ਕਿਉਂ ਚੱਲੀਆਂ ਤੇ ਇਹ ਘਟਨਾਕ੍ਰਮ ਕਿੱਦਾਂ ਵਾਪਰਿਆ। ਜੀ ਲਵਪ੍ਰੀਤ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv ਤੇ।
ਜੀ ਸਰ, ਜੀ ਸਰ।
ਲਵਪ੍ਰੀਤ ਜੀ, ਕੀ ਕੁਝ ਹੋਇਆ ਜਿਹੜੇ ਦੋ ਧਿਰਾਂ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸ਼ਰੇਆਮ ਹੀ?
ਇਹ ਸਰ ਐਵੇਂ ਆ ਵੀ ਪੁਰਾਣੀ ਰੰਜਿਸ਼ ਇਹਨਾਂ ਦੀ ਕੁਝ ਟਾਈਮ ਕੋਈ ਦਸ ਦਿਨ ਪਹਿਲਾਂ ਜਾਂ ਇੱਕ ਮੰਥ ਪਹਿਲਾਂ ਇਹਨਾਂ ਦੀ ਪਹਿਲਾਂ ਜਿਹੜੀ ਇੱਕ ਵਾਰੀ ਜਿਹੜੀ ਲੜਾਈ ਹੋ ਚੁੱਕੀ ਹੈ।
ਜੀ।
ਤੇ ਉਹ ਲੜਾਈ ਦੇ ਵਿੱਚ ਇਹਨਾਂ ਪਿੰਡ ਵਾਲਿਆਂ ਜਾਂ ਉਹ ਜਿਹੜਾ ਮਤਲਬ ਉਹਦਾ ਚਾਚਾ, ਉਹਨਾਂ ਨੇ ਇੱਕ ਵਾਰੀ ਇਹਨਾਂ ਦੀ ਜਿਹੜੀ ਆ ਇਹ ਮੁੰਡਿਆਂ ਦੀ ਨੌਜਵਾਨਾਂ ਦੀ ਸੁਲ੍ਹਾ ਜਿਹੜੀ ਕਰਾਤੀ, ਇੱਕ ਵਾਰੀ ਜਿਹੜਾ ਫੈਸਲਾ ਇਹਨਾਂ ਦਾ ਕਰਾ ਦਿੱਤਾ ਗਿਆ ਦੋਵਾਂ ਦਾ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਉਹਦਾ ਚਾਚਾ ਵਾ, ਮਤਲਬ ਇਹ ਚਾਚਾ ਭਤੀਜਾ ਹੀ ਆ ਦੋਵੇਂ ਜਾਣੀ ਕਿ, ਤੇ ਚਾਚਾ ਉਹਨਾਂ ਦਾ ਜਿਹੜਾ ਵਾ ਵੀ ਆਪਦੇ ਗਿਆ ਸੀ ਇਹ ਦੁਕਾਨ ਦਾ ਮਤਲਬ ਬਾਹਰ ਅੰਮ੍ਰਿਤਸਰ ਗਿਆ ਸੀ।
ਜੀ।
ਤੇ ਉਸ ਤੋਂ ਬਾਅਦ ਇਹ ਦੇਰ ਜਿਹੜੀ ਰਾਤ ਨੂੰ ਮਤਲਬ ਸ਼ਾਮ ਦਾ ਟਾਈਮ ਸੀ, ਤਾਂ ਉਹ ਉਹ ਮਤਲਬ ਜਿਹੜਾ ਵੀ ਵਿਰੋਧੀ ਧਿਰ ਉਸਦੇ ਵੱਲੋਂ ਜਾਣੀ ਕਿ ਦੁਕਾਨ ਤੇ ਆ ਕੇ ਮੇਰੇ ਖਿਆਲ ਨਾਲ ਥੋੜ੍ਹੀ ਬਹੁਤੀ ਬਹਿਸ ਬਸਾਈ ਹੋਈ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਕੋਲ ਆਪਣਾ ਜਿਹੜਾ ਲਾਇਸੈਂਸੀ ਰਿਵੋਲਵਰ ਸੀ, ਉਸ ਨੂੰ ਮਤਲਬ ਲੈ ਕੇ ਤੇ ਜਿਹੜੀਆਂ ਮਤਲਬ ਇਹ ਇੱਕ ਦੋ ਗੋਲੀਆਂ ਜਿਹੜੀਆਂ ਚਲਾ ਦਿੱਤੀਆਂ ਗਈਆਂ।
ਜੀ ਲਵਪ੍ਰੀਤ ਜੀ, ਕਿੰਨੇ ਕੁ ਵਿਅਕਤੀ ਜ਼ਖਮੀ ਹੋਏ ਆ ਇਸ ਘਟਨਾਕ੍ਰਮ 'ਚ?
ਤੇ ਫਿਲਹਾਲ ਜਿਹੜੀ ਇਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ। ਬਾਹਰ ਜਦੋਂ ਇਹ ਗੋਲੀਬਾਰੀ ਜਦੋਂ ਚੱਲ ਰਹੀ ਥੋੜ੍ਹੀ ਦੂਰ ਤੋਂ ਚੱਲ ਰਹੀ ਸੀ, ਤਾਂ ਬਾਹਰ ਜਿਹੜਾ ਰੋਡ ਦੇ ਉੱਤੇ ਇੱਕ ਗੱਡੀ ਛੋਟਾ ਹਾਥੀ ਦੱਸਿਆ ਜਾ ਰਿਹਾ, ਉਸ ਤੇ ਜਿਹੜਾ ਖੱਬੀ ਸਾਈਡ ਜਿਹੜਾ ਸ਼ੀਸ਼ਾ ਵਾ ਉਸ ਨੂੰ ਗੋਲੀ ਲੱਗਣ ਦੀ ਜਿਹੜੀ ਆ ਸਮਾਚਾਰ ਜਿਹੜਾ ਪ੍ਰਾਪਤ ਹੋਇਆ।
ਜੀ ਜੀ ਲਵਪ੍ਰੀਤ, ਤੁਹਾਡੀ ਇਸ ਬਾਰੇ ਦੇ ਵਿੱਚ ਉੱਥੋਂ ਦੇ ਕਿਸੇ ਥਾਣੇ ਦੇ ਇੰਚਾਰਜ ਨਾਲ ਗੱਲਬਾਤ ਹੋ ਸਕੀ ਹੈ ਵੀ ਉਹਨਾਂ ਨੇ ਕੀ ਕਾਰਵਾਈ ਹੁਣ ਤੱਕ ਅਮਲ 'ਚ ਲਿਆਂਦੀ ਹੈ?
ਪ੍ਰਸ਼ਾਸਨ ਨੇ ਜਿਹੜਾ ਇਸ ਵਿਅਕਤੀ ਜਿਹੜਾ ਉਕਤ ਵਿਅਕਤੀ ਵੱਲੋਂ ਜਿਨ੍ਹਾਂ ਵੱਲੋਂ ਜਿਹੜੀ ਗੋਲੀ ਚਲਾਈ ਗਈ ਆਪਣੇ ਜਿਹੜੀ ਰਿਵੋਲ ਜਿਹੜਾ ਰਿਵੋਲਵਰ ਇਹ ਵੀ ਲਾਇਸੈਂਸੀ ਦੱਸਿਆ ਜਾ ਰਿਹਾ ਜਿਸ ਦੇ ਨਾਲ ਫਾਇਰ ਕੀਤੇ ਗਏ। ਤਿੰਨ ਦੋ ਤੋਂ ਤਿੰਨ ਰਾਊਂਡ ਜਿਹੜੇ ਫਾਇਰ ਹੋਏ ਨੇ ਤੇ ਮੇਰੇ ਖਿਆਲ ਨਾਲ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਅਧਿਕਾਰੀਆਂ ਵੱਲੋਂ ਦੋ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਉਸ ਨੂੰ ਕਾਬੂ ਕਰ ਲਿਆ ਗਿਆ।
ਜੀ ਲਵਪ੍ਰੀਤ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ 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 ਸਰ।
ਸੋ ਦੋਸਤੋ, ਇਹ ਸੀ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਜੀ ਬਟਾਲਾ ਤੋਂ, ਜਿਨ੍ਹਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ। ਪਰ ਤੁਸੀਂ ਫਿਰ ਵੀ ਦੇਖੋ ਕਿ ਕੀ ਕਹਿਣਾ ਹੈ ਪੁਲਿਸ ਦੇ ਐਸਐਚਓ ਅਤੇ ਚਾਚੇ ਦਾ, ਜਿਹਦੇ ਲੜਕੇ ਦੇ ਗੋਲੀ ਚਲਾਈ ਗਈ, ਆਖਰ ਕੀ ਕੁਝ ਉਹਨਾਂ ਨੇ ਕਿਹਾ, ਤੁਸੀਂ ਆਪ ਦੇਖੋ ਪਹਿਲਾਂ।
ਇਹ ਵੀ ਸਬੰਧ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਤਾਂ ਕਸੂਰ ਸਿਰਫ ਇੰਨਾ ਗਿਆ ਵੀ ਇਹ ਨਾ ਇੱਕ ਅੱਜ ਤੋਂ ਕੋਈ ਪੰਜ ਸੱਤ ਦਿਨ ਪਹਿਲਾਂ, ਹਫ਼ਤਾ ਦਸ ਦਿਨ ਲਾ ਲਓ ਤੁਸੀਂ, ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ, ਮੇਰਾ ਭਤੀਜਾ ਜਸ਼ਨ, ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾਂ ਸੁੱਟਾਂ ਲਾਈਆਂ ਸੀ ਉਹਨਾਂ ਨੇ। ਪਰ ਮੈਂ ਉਹ ਜਸ਼ਨ ਆ, ਆਪਣਾ ਜਸ਼ਨ ਕਹਿੰਦੇ ਵਾ ਸਾਜਨ ਪੁੱਤਰ ਬਾਬੂ ਰਾਮ।
ਕੀ ਨਾਂ ਜਿਹਨੇ ਲਾਈਆਂ ਉਹਦਾ ਨਾਂ ਕੀ? ਹੂੰ।
ਇਹ ਨਾ ਪਹਿਲਾਂ ਹੋਇਆ ਤਾਂ ਮੈਂ ਬਿਠਾ ਕੇ ਰਾਜੀਨਾਮਾ ਕਰਵਾਤਾ, ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣੀ ਗੱਲ। ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੱਖੀ ਰੰਜਿਸ਼ ਰੱਖੀ ਮਾੜੀ ਵਿੱਚ ਮਨ 'ਚ ਹਨਾ। ਮੈਂ ਬਟਾਲੇ ਗਿਆ, ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ, ਮੈਂ ਅਕਸਰ ਹੀ ਉਹਨੂੰ ਬਿਠਾ ਕੇ ਚੱਲ ਜਾਂਦਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ, ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਤਾਂ ਠਾਹ ਹੋ ਪਿਆ ਵਾ ਔਰ ਮੇਰੇ ਬਾਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ।
ਮੁੰਡਾ ਤੁਹਾਡੇ ਕੋਲ ਕੰਮ ਕਰਦਾ ਸੀ?
ਹਾਂ, ਮੇਰੇ ਕੋਲ ਭਤੀਜਾ ਮੇਰਾ, ਮੈਂ ਦੁਕਾਨ ਤੇ ਬਹਿ ਜਾਂਦਾ ਨਾ ਆ ਕੇ ਮੇਰੇ ਕੋਲ, ਤੇ ਆ ਕੇ ਤੇ ਬਾਅਦ ਚ ਉਹਨਾਂ ਤਾਂ ਠਾਂ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ।
ਠੀਕ।
ਜਦੋਂ ਪਿਸਤੌਲ ਕੱਢਿਆ, ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ, ਉਹਨੇ ਮਗਰੋਂ ਗੋਲੀਆਂ ਮਾਰੀਆਂ ਨੇ। ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ 'ਚ ਵੱਜੀ ਆ, ਠੀਕ ਹੈ ਨਾ। ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੋਇਆ ਹੈ ਵੀ ਇਕੱਲਾ ਇਕੱਲਾ ਹੀ ਵਿਚਾਰਾ ਉਹ, ਤੇ ਉਹਦਾ ਨੁਕਸਾਨ ਹੋ ਜਾਣਾ ਸੀ, ਉਹਨੇ ਕੁਝ ਵੀ ਹੋ ਸਕਦਾ ਸੀ। ਤੇ ਵਾਹਿਗੁਰੂ ਸ਼ੁਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਵਾ, ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ।
ਇਹ ਪਰ ਸਰੇਆਮ ਬਾਜ਼ਾਰ ਦੇ ਵਿੱਚ ਗੋਲੀ
ਕਿੰਨਾ ਕੁ ਟਾਈਮ ਹੈ ਸਰ?
ਇਹ ਕੋਈ ਹੋਣਾ ਸਾਢੇ ਛੇ ਦੇ ਕਰੀਬ ਦਾ ਟਾਈਮ ਹੋਣਾ ਆ, ਸ਼ਾਮ ਦਾ ਸ਼ਾਮ ਦਾ ਟਾਈਮ ਜੀ, ਹਾਂਜੀ।
ਸ਼ਾਮ ਦਾ ਹੀ? ਠੀਕ।
ਤੇ ਬਾਕੀ ਪਤਾ ਗੱਲ ਕੀ ਆ, ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ ਵੀਹ ਪੱਚੀ ਮਿੰਟ 'ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬਣਦੀ ਕਾਰਵਾਈ ਡੀਐਸਪੀ ਹਰਕਿਸ਼ਨ ਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ। ਤੇ ਮੇਰਾ ਗੁਰਜੀਤ ਸਿੰਘ ਜੀ, ਮੈਂਬਰ ਪੰਚਾਇਤ ਦਾ, ਪਹਿਲਾਂ ਵੀ ਮੈਂਬਰ ਪੰਚਾਇਤ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਜੀ, ਦੋ ਦੋ ਵਾਰ ਦੋ ਟਰਮ 'ਚ ਹੋ ਗਿਆ ਜੀ ਮੈਂ।
ਅ, ਤੇ ਸਰ ਤੁਹਾਡਾ ਨਾਮ ਕੀ ਹੈ? ਠੀਕ ਹੈ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਮੈਂ ਤਾਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ, ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਹੁੰਦੀ, ਉਹਨੂੰ ਲਾਇਸੈਂਸ ਨਾ ਇਸ਼ੂ ਕੀਤਾ ਜਾਵੇ। ਅਠਾਰਾਂ ਸਾਲ ਦੀ ਜਿਹੜੀ ਉਮਰ ਆ ਨਾ, ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੌਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ। ਵੈਪਨ ਦੀ ਤੀਹ ਸਾਲ ਤੋਂ ਘੱਟ ਉਮਰ ਨਾ ਹੋਵੇ। ਪਹਿਲੇ ਨੰਬਰ ਦਾ ਪਿਛੋਕੜ ਫੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ, ਇਹ ਕੀ ਹੈ, ਇਹ ਵਾਕਈ ਰੱਖਣ ਯੋਗ ਹੈਗਾ ਅਸਲਾ, ਠੀਕ ਹੈ। ਇਹਨੂੰ ਇਸ਼ੂ ਨਾ ਹੋਵੇ, ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ, ਕਿਉਂਕਿ ਇਦਾਂ ਦੇ ਹੋਊਗਾ ਤੇ ਫਿਰ ਤੇ ਅੱਤਵਾਦ ਬਣਨ ਦਾ ਟਾਈਮ ਨਹੀਂ ਲੱਗਣਾ, ਠੀਕ ਹੈ ਜੀ। ਬਾਕੀ ਇਹ ਵੀ ਤਹਿ ਦਿਲੋਂ ਧੰਨਵਾਦ ਐਸਓ ਸਾਹਿਬ ਦਾ ਵੀ ਹੈ, ਡਿਪਟੀ ਸਾਹਿਬ ਦਾ ਵੀ, ਜਿਨ੍ਹਾਂ ਨੇ ਪੂਰੀ ਕਾਰਵਾਈ ਕੀਤੀ ਆ। ਉਹਨਾਂ ਵੱਲੋਂ ਮੈਨੂੰ ਕੋਈ ਕੰਪਲੇਂਟ ਨਹੀਂ ਹੈ, ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ ਵੀਹ ਪੱਚੀ ਮਿੰਟ 'ਚ ਉਹਨਾਂ ਨੇ ਅਰੈਸਟ ਕੀਤੀ ਆ ਉਹਦੀ।
ਓਕੇ।
ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ, ਉਹਦਾ ਨਾਲ ਕਰਦਾ ਇਹ ਕੰਮ ਮੁੰਡਾ ਜਸਨਪ੍ਰੀਤ ਸਿੰਘ, ਘੁਮਾਣ ਦਾ ਹੀ ਹੈ। ਉਹਦੇ ਉੱਤੇ ਇਹਨੇ ਚਲਾਈ ਸੀ। ਇਸੇ ਪਿੰਡ ਦਾ ਰਹਿਣ ਵਾਲਾ ਸਾਜਨਪ੍ਰੀਤ ਸਿੰਘ। ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ, ਉਸੇ ਰੰਜਿਸ਼ ਦੇ ਵਿੱਚ ਰਾਤੀ ਇਹਨੇ ਗੋਲੀ ਚਲਾਈ ਸੀ ਉਹਦੇ ਉੱਤੇ, ਤਿੰਨ ਰਾਉਂਡ ਫਾਇਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕੱਦਮਾ ਦਰਜ ਕਰਕੇ ਤੇ ਸਾਜਨਪ੍ਰੀਤ ਨੂੰ ਰਾਤ ਹੀ ਰਾਤੀ ਸਾਢੇ ਦਸ ਗਿਆਰਾਂ ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਟਲ ਨਾਲ ਚਲਾਈ ਸੀ, ਪਿਸਟਲ ਬਰਾਮਦ ਕਰ ਲਿਆ ਵਾ।
ਸਰ ਪਿਸਟਲ ਜਿਹੜਾ ਉਹ ਲਾਇਸੈਂਸ ਸੀ ਕਿ ਜਾਂ?
ਪਿਸਟਲ ਇਹਦਾ ਲਾਇਸੈਂਸੀ।
ਤੇ ਇਹਨਾਂ ਦੇ ਜਿਹੜੇ ਬੈਕਗਰਾਉਂਡ ਆ ਉਹ ਕਿਵੇਂ ਆ ਜੀ?
ਬੈਕਗ੍ਰਾਉਂਡ ਇਹਦੇ ਤੇ ਜੋ ਸਾਜਨਪ੍ਰੀਤ ਦੋਸ਼ੀ ਹੈ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ, ਇਹਦਾ ਲਾਇਸੈਂਸ ਵੀ ਕੈਂਸਲ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ।
ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ?
ਇਹਨੂੰ ਰਾਤੀ ਇੱਥੋਂ ਇਲਾਕੇ 'ਚੋਂ ਗ੍ਰਿਫਤਾਰ ਕਰ ਲਿਆ ਸੀਗਾ। ਆਪਾਂ ਦੋ ਢਾਈ ਘੰਟੇ ਦੇ ਵਿੱਚ ਵਿੱਚ ਆਪਣੀਆਂ ਪੁਲਿਸ ਪਾਰਟੀਆਂ ਤੋਂ ਭੇਜ ਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ।
ਤੇ ਜਿਹੜੀ ਗੋਲੀ ਚਲਾਈ ਹੈ ਸਰੇਆਮ ਹਵਾ ਫਾਇਰ ਕੀਤਾ ਕਿ ਜਾਂ ਸਿੱਧੀ ਮਾਰ?
ਨਹੀਂ, ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ ਹੈ, ਕਿਉਂਕਿ ਇੱਕ ਜਿਹੜਾ ਗੋਲੀ ਸੀਗੀ, ਉੱਥੇ ਇੱਕ ਨੱਤ ਪਿੰਡ ਦਾ ਖੜਾ ਸੀਗਾ ਛੋਟਾ ਹਾਥੀ ਵਹੀਕਲ, ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸਾਈਡ ਵਾਲੇ ਬੰਨੇ ਵੱਜੀ ਸੀਗੀ। ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀਅਤ ਨਾਲ ਉਹਦੇ ਤੇ ਇਹਨੇ ਚਲਾਈ ਹੈਗੀ ਆ।
ਕੋਈ ਸੀਸੀਟੀਵੀ ਕੈਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ?
ਸੀਸੀਟੀਵੀ ਉਹਨਾਂ ਦੀਆਂ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸ਼ਾ ਦਾ ਵਿੱਚ।
ਹਾਂਜੀ, ਤੇ ਮੁਕੱਦਮਾ?
ਮੁਕੱਦਮਾ ਦਰਜ ਕਰਕੇ ਅੱਜ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ।
Okay, thanks.
Thank.
ਸੋ ਦੋਸਤੋ, ਤੁਸੀਂ ਵੀ ਦੇਖਿਆ ਕਿ ਕਿਸ ਤਰ੍ਹਾਂ ਪੁਰਾਣੀ ਰੰਜਿਸ਼ ਦੇ ਚਲਦਿਆਂ ਬੀਤੀ ਦੇਰ ਰਾਤ ਨੂੰ ਬਟਾਲਾ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਫਾਇਰਿੰਗ ਦੇ ਵਿੱਚ ਕੋਈ ਵਿਅਕਤੀ ਜ਼ਖਮੀ ਨਹੀਂ ਹੋਇਆ, ਪਰ ਇਹ ਦੱਸਿਆ ਜਾ ਰਿਹਾ ਹੈ ਕਿ ਬਾਹਰ ਇੱਕ ਆਹ, ਜੋ ਕਿ ਗੱਡੀ ਖੜੀ ਸੀ, ਉਹਦੇ ਗੋਲੀ ਲੱਗੀ ਤੇ ਇੱਕ ਸਿਰਫ ਸ਼ੀਸ਼ਾ ਹੀ ਟੁੱਟਿਆ, ਪਰ ਬਚਾਅ ਹੋ ਗਿਆ। ਪਰ ਦੋਸਤੋ, ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵਾਪਰ।